ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿੱਖ ਕੌਮ ਦੀ ਜਾਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ, ਜਿਹੜੇ ਪੂਰਨੇ ਸਾਡੀ ਕੌਮ ਦੇ ਪੈਰੋਕਾਰ, ਜਿਹੜੇ ਗੁਰੂ ਪਾਤਸ਼ਾਹ ਦੇ ਸਮਕਾਲੀ ਸੀ, ਉਹਨਾਂ ਨੇ ਪਾਏ ਨੇ ਜਾਂ ਗੁਰੂ ਪਾਤਸ਼ਾਹ ਨੇ ਆਪ ਪਾਏ ਨੇ, ਉਹਨਾਂ ਦਾ ਤੇ ਹੁਣ ਦੇ ਧਾਰਮਿਕ ਲੀਡਰਾਂ ਦਾ ਧਰਤੀ ਅਸਮਾਨ ਦਾ ਫਰਕ ਹੈ। ਮੈਂ ਗੱਲ ਕਰਨੀ ਹੈ ਅੱਜ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਜਿਹੜੀ 3 ਤਰੀਕ ਦੀ ਜਥੇਬੰਦੀਆਂ ਵੱਲੋਂ ਜਾਂ ਗੈਂਗਸਟਰਾਂ ਸਮਾਜ ਸੇਵੀਆਂ ਵੱਲੋਂ ਜਿਹੜੀ ਦਿੱਤੀ ਗਈ ਸੀ ਕਾਲ, ਉਹਦੇ ਮੁਤਾਬਕ ਅੱਜ ਜੋ ਵਰਤਾਰਾ ਵਰਤਿਆ, ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਸਿਮਰਨਜੀਤ ਮਾਨ ਤੇ ਲੱਖੇ ਦੀ ਗੱਲ ਸੁਣਿਓ ਧਿਆਨ ਦੇ ਨਾਲ। ਇਹ ਕਿਵੇਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਗਲਤ ਰਸਤੇ 'ਤੇ ਤੋਰਦੇ ਨੇ, ਬਸ ਇਹ ਕਹਿ ਲਈਏ ਕਿ ਕਿਵੇਂ ਮਰਵਾਉਂਦੇ ਨੇ। ਇਹ ਬੜਾ ਕੌੜਾ ਸੱਚ ਹੈ, ਧਿਆਨ ਦੇ ਨਾਲ ਸੁਣ ਲਿਓ। ਅੱਜ ਹੁੰਦਾ ਕੀ ਹੈ, ਸਿਮਰਨਜੀਤ ਮਾਨ ਦੀ ਤਾਂ ਜਿਹੜੀ ਨਾਟਕਬਾਜ਼ੀ ਸੀ ਉਹ ਕੱਲ੍ਹ ਹੀ ਸ਼ੁਰੂ ਹੋ ਗਈ ਸੀ। ਕਹਿੰਦਾ ਮੈਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ ਘਰ ਦੇ ਵਿੱਚ ਤੇ ਅੱਜ ਵੀ ਨਹੀਂ ਬਾਹਰ ਆਇਆ। ਦੂਜੇ ਪਾਸੇ ਲੱਖਾ ਸਿਧਾਣਾ ਥੋੜ੍ਹਾ ਬਹੁਤਾ ਦਿਮਾਗ ਤੋਂ ਕੰਮ ਲੈ ਕੇ ਘਰੋਂ ਨਿਕਲਿਆ। ਚਲੋ ਦੂਜੇ ਜਿਹੜੇ ਬਲੌਗਰ ਨੇ ਫੇਸਬੁੱਕ ਦੇ, ਯੂਟਿਊਬਰ ਨੇ, ਉਹਨਾਂ ਦੀ ਇੱਕ ਕਰਤੂਤ ਸੁਣੋ ਧਿਆਨ ਦੇ ਨਾਲ। ਇਹਨਾਂ ਨੇ ਕਰਨਾ ਕੁਛ ਨਹੀਂ, ਜਿਹੜੀ ਮੰਡੀਰ ਹੈ ਉਹਨੂੰ ਹੱਲਾਸ਼ੇਰੀ ਦੇ ਕੇ ਸੜਕਾਂ 'ਤੇ ਲੈ ਕੇ ਆਉਣਾ ਹੁੰਦਾ। ਸਭ ਤੋਂ ਪਹਿਲਾਂ ਗੱਲ ਕਰ ਲਓ ਰਤਨ ਧਾਲੀਵਾਲ ਦੀ। ਧਨੌਲੇ ਥਾਣੇ ਦੇ ਵਿੱਚ ਪਹੁੰਚ ਜਾਂਦਾ ਅਤੇ ਉੱਥੇ ਇਹਨੂੰ ਥਾਣੇ ਦੇ ਵਿੱਚ ਅੰਦਰ ਬੁਲਾ ਲਿਆ ਜਾਂਦਾ। ਫਿਰ ਨਾਟਕਬਾਜ਼ੀ ਕਰਦਾ, ਮੈਂ SSP ਨੂੰ ਫੋਨ ਕੀਤਾ, SSP ਸਾਹਿਬ ਨੇ ਸੌਰੀ ਫੀਲ ਕੀਤਾ ਅਤੇ ਰੌਲਾ ਪਾਇਆ, ਦੇਖੋ ਨੌਜਵਾਨੀ ਨਾਲ ਧੱਕਾ ਹੋ ਰਿਹਾ, ਭਗਵੰਤ ਮਾਨ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇ ਕੇ ਲਾਠੀ ਚਾਰਜ ਕਰਵਾ ਰਿਹਾ ਅਤੇ ਟੂਲ ਪਲਾਜ਼ੇ 'ਤੇ ਸਾਡਾ ਕਾਫਲਾ ਰੋਕਿਆ ਗਿਆ, ਅਸੀਂ ਬੈਰੀਕੇਡ ਤੋੜ ਤੇ, ਇਹੋ ਜਿਹੀਆਂ ਅਫਵਾਹਾਂ ਇਹਨਾਂ ਨੇ ਉਡਾਉਣ ਦੀ ਕੋਸ਼ਿਸ਼ ਕੀਤੀ। ਅਤੇ ਦੂਜੀ ਰਫਤਾਰ ਰਾਏ ਅਤੇ ਉਹਨੇ ਵੀ ਅਫਵਾਹ ਉਡਾਈ ਕਿ ਆਹ ਦੇਖੋ ਪੁਲਿਸ ਧੱਕਾ ਕਰਦੀ ਹੈ, ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਡਿਟੇਨ ਕਰ ਲਿਆ। ਅਤੇ ਫਿਰ ਇੱਕ ਸੁੱਖ ਜਗਰਾਉਂ, ਉਹਦੇ ਘਰ ਦੇ ਸਾਹਮਣੇ ਪੁਲਿਸ ਗਈ, ਉਹਨੇ ਵੀ ਇੱਕ ਨਾਟਕ ਕੀਤਾ, ਕਹਿੰਦਾ ਦੇਖੋ ਮੈਂ ਤਾਂ ਨਿਕਲਣ ਲੱਗਾ ਸੀ ਘਰੋਂ, ਪੁਲਿਸ ਨੇ ਆ ਕੇ ਘੇਰਾ ਪਾ ਲਿਆ। ਅਤੇ ਫਿਰ ਪੁਲਿਸ ਨੂੰ ਚਾਹ ਪਾਣੀ ਪੁੱਛੀ ਜਾਂਦਾ ਉੱਥੇ, ਚਾਹ ਦੇ ਕੱਪ ਬਣਾਓ, ਫਲਾਨਾ ਧਮਕਾ, ਬੂਟ ਪਾਉਣੇ ਨੇ, ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਸੀ ਕਰਕੇ ਟਾਈਮ ਟਪਾਤਾ।
ਇੱਧਰ ਮਾਨਸਾ ਤੋਂ ਰੁਲਦੂ ਗਲੱਕ ਖੁੰਡੇ ਵਾਲਾ, ਜਿਹੜਾ ਆਪਣੀ ਗੱਡੀ ਦਾ ਸ਼ੀਸ਼ਾ ਆਪ ਹੀ ਭੰਨ ਕੇ ਕਹਿੰਦਾ ਸੀ ਕਿ ਪੁਲਿਸ ਨੇ ਮੇਰੀ ਗੱਡੀ ਦਾ ਸ਼ੀਸ਼ਾ ਭੰਨਤਾ। ਤੇ ਝੋਟਾ ਜਿਹੜਾ ਉਹ ਤੁਹਾਨੂੰ ਪਤਾ ਹੀ ਹੈ ਤੇ ਕਿੱਦਾਂ ਦਿਮਾਗ ਤੋਂ ਕੰਮ ਨਹੀਂ ਲੈਂਦਾ, ਆਪੋ ਧਾਪੀ ਹੋਇਆ ਹੁੰਦਾ। ਇਹ ਸਾਰਿਆਂ ਨੇ ਇੱਕ ਨਾਟਕ ਜਿਹਾ ਬਣਾਇਆ ਕਿ ਸਾਨੂੰ ਪੁਲਿਸ ਨੇ ਘਰ ਦੇ ਵਿੱਚ ਡਿਟੇਨ ਕਰ ਲਿਆ, ਨਜ਼ਰਬੰਦ ਕਰ ਲਿਆ। ਰਾਜ ਖਾਲਸਾ ਦੀ ਗੱਲ ਹਾਲੇ ਮੈਂ ਤੁਹਾਨੂੰ ਸੁਣਾ ਦਿੰਦਾ। ਤੇ ਉਹਨੇ ਬੜਾ ਜ਼ੋਰ ਲਾਇਆ, ਆਹ ਦੇਖ ਲਓ ਜੀ, ਪੁਲਿਸ ਮੈਨੂੰ ਫੋਨ ਕਰਕੇ ਮੈਨੂੰ ਟਰੇਸ ਕਰਦੀ ਹੈ, ਪਤਾ ਨਹੀਂ ਕੀ ਕੁਛ ਬਕਵਾਸ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਸੀ, ਬਣਾਤਾ। ਚਲੋ ਹੁਣ ਮੈਂ ਇਹਨਾਂ ਦੀ ਗੱਲ ਦੱਸਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਤੁਸੀਂ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਤਾਂ ਰੱਖਿਆ ਬਚਾ ਕੇ, ਤੇ ਜਿਹੜੇ ਨੌਜਵਾਨ ਸੀ ਇਹਨਾਂ ਦੇ ਪਿੱਛੇ ਲੱਗਣ ਵਾਲੇ, ਉਹ ਸੜਕਾਂ 'ਤੇ ਉਤਾਰ ਦਿੱਤੇ ਇਹਨਾਂ ਨੇ। ਹੁਣ ਪੁਲਿਸ ਦਾ ਵਰਤਾਰਾ ਕੀ ਹੈ? ਕੋਈ ਪੁਲਿਸ ਨੇ ਲਾਠੀ ਚਾਰਜ ਨਹੀਂ ਕੀਤਾ, ਕੋਈ ਗਾਲੀ ਗਲੋਚ ਨਹੀਂ ਕੀਤਾ। ਹਾਲਾਂਕਿ ਦੋ ਤਿੰਨ ਵੀਡੀਓ ਸਾਹਮਣੇ ਆਈਆਂ, ਪੁਲਿਸ ਤੇ ਇਹਨਾਂ ਨੇ ਡਾਂਗਾਂ ਵਗੈਰਾ ਜ਼ਰੂਰ ਮਾਰੀਆਂ ਨੇ। ਮੈਂ ਜਿਹੜੀ ਗੱਲ ਕਰਨੀ ਹੈ, ਹੁਣ ਜਦੋਂ ਤੁਸੀਂ ਮਾਨ ਦੀ ਗੱਲ ਕਰਦੇ ਹੋ, ਉਹ ਖਾਲਿਸਤਾਨੀ ਹੈ, ਸੰਵਿਧਾਨ ਨੂੰ ਕਹਿੰਦਾ ਮੈਂ ਮੰਨਦਾ ਨਹੀਂ, ਠੀਕ ਹੈ ਜੀ। ਲੱਖਾ ਸਿਧਾਣਾ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹ ਬਠਿੰਡੇ ਤੋਂ ਇਲੈਕਸ਼ਨ ਲੜਨ ਵਾਸਤੇ ਬੜਾ ਕਾਹਲਾ ਹੋਇਆ। ਜਿਹੜੀ ਅੱਜ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ, ਉਹ ਕੀ ਹੈ? ਹੁਣ ਜਿਹੜੇ ਇਹ ਪੰਜ ਸੱਤ ਬੰਦੇ ਯੂਟਿਊਬਰ ਨੇ ਜਾਂ ਬਲੌਗਰ ਨੇ ਫੇਸਬੁੱਕਾਂ 'ਤੇ, ਉਹਨਾਂ ਦੀ ਇਹ ਜਿਹੜੀ ਹੱਲਾਸ਼ੇਰੀ ਹੈ ਫੇਸਬੁੱਕਾਂ ਰਾਹੀਂ, ਪੇਜਾਂ ਰਾਹੀਂ ਨੌਜਵਾਨਾਂ ਨੂੰ ਉਸਕਾਉਣਾ, ਇਹ ਕਹਿਣਾ ਕਿ ਤੁਹਾਡੇ 'ਤੇ ਤਸ਼ੱਦਦ ਹੋਵੇਗਾ, ਤੁਹਾਨੂੰ ਰੋਜ਼ਗਾਰ ਨਹੀਂ ਮਿਲੇਗਾ, ਪੰਜਾਬ ਪੁਲਿਸ ਤੁਹਾਡੇ ਨਾਲ ਧੱਕਾ ਕਰੇਗੀ, ਤੁਹਾਡੇ 'ਤੇ ਨਜਾਇਜ਼ ਪਰਚੇ ਪਾਏਗੀ, ਇਹ ਗੱਲਾਂ ਬਾਤਾਂ ਕਰਕੇ ਇਹਨਾਂ ਨੇ ਅੱਜ ਇਕੱਠ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਕਿਤੇ ਉਹ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਪੁਲਿਸ ਨੇ ਘਰੋਂ ਘਰੀ ਇਹਨਾਂ ਨੂੰ ਸਭ ਨੂੰ ਨਜ਼ਰਬੰਦ ਕੀਤਾ ਹੋਇਆ ਸੀ। ਇੱਕ ਗੱਲ ਹੋਰ ਕਹਿਣੀ ਹੈ ਥੋੜ੍ਹੀ ਜਿਹੀ, ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਨੇ, ਜਿਵੇਂ ਸਰਜੀਤ ਫੂਲ ਹੋਇਆ, ਇੱਧਰੋਂ ਰੁਲਦੂ ਮਾਨਸਾ ਹੋਇਆ ਜਾਂ ਛੀਨੀਵਾਲ ਵਾਲੇ ਹੋਏ, ਇਹਨਾਂ ਸਾਰਿਆਂ ਨੇ ਨਾ ਇੱਕ ਇਹ ਮੈਸੇਜ ਦਿੱਤਾ ਕਿ ਅਸੀਂ bhana sidhu ਦੇ ਹੱਕ ਵਿੱਚ ਸੀਐਮ ਮਾਨ ਦੀ ਕੋਠੀ ਘੇਰਨ ਵਾਸਤੇ ਜਾ ਰਹੇ ਹਾਂ। ਹੁਣ ਤੁਸੀਂ ਇਹ ਸਵਾਲ ਬਹੁਤ ਵੱਡਾ ਹੈ ਕਿ ਜਥੇਬੰਦੀਆਂ ਕੋਲੇ ਕੇਵਲ ਇਹੀ ਕੰਮ ਰਹਿ ਗਿਆ? ਇੱਕ ਬੰਦੇ 'ਤੇ ਉਹਦੇ ਨਿੱਜੀ ਪਰਚੇ ਪਏ ਹੋਏ ਨੇ, ਉਹਨੇ ਏਜੰਟਾਂ ਦੇ ਨਾਲ ਫਰਾਡ ਕੀਤਾ, ਪੈਸੇ ਲਏ, ਫਿਰੌਤੀਆਂ ਲਈਆਂ, ਧਮਕਾਇਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲੀ ਗਲੋਚ ਕੀਤਾ, ਉਹ ਤੇ ਨਿੱਜੀ ਪਰਚੇ ਨੇ। ਤੇ ਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਕਿਸਾਨੀ ਦਾ ਮੁੱਦਾ ਲੈ ਕੇ ਚੱਲਦੀਆਂ ਨੇ, ਤੇ ਜਾਂ ਫਿਰ ਇਹੋ ਜਿਹੇ ਠੱਗ ਚੋਰਾਂ ਦੇ ਪਿੱਛੇ ਲੱਗ ਕੇ ਧਰਨੇ ਲਾ ਕੇ ਤੁਸੀਂ ਬੜ੍ਹਾਵਾ ਦਿਓਗੇ ਇੱਥੇ ਗੈਂਗਸਟਰਵਾਦ ਨੂੰ, ਵੀ ਇਹੋ ਜਿਹੇ ਚੋਰ ਹੋਰ ਪੈਦਾ ਹੋਣ? ਇਹ ਸਵਾਲ ਨੇ ਬਹੁਤ ਵੱਡੇ। ਤੇ ਹੁਣ ਜਿਹੜੀ ਇਹਨਾਂ ਨੇ ਕਾਲ ਫਰਵਰੀ 16 ਦੀ ਜਾਂ 13 ਦੀ ਦਿੱਤੀ ਹੋਈ ਹੈ ਦਿੱਲੀ ਜਾਣ ਵਾਸਤੇ, ਕਿਤੇ ਨਾ ਕਿਤੇ ਉਹ ਲੋਕ ਜ਼ਰੂਰ ਸੋਚਣਗੇ ਕਿ ਕਿਸਾਨ ਜਥੇਬੰਦੀਆਂ ਦਾ ਸਟੈਂਡ ਕੀ ਹੈ।
ਇਹ ਮੈਂ ਤਾਂ ਬੇਨਤੀ ਕੀਤੀ ਹੈ ਕਿਉਂਕਿ ਜਥੇਬੰਦੀਆਂ ਵਾਲੇ ਵੀ ਅੱਜ ਸਾਹਮਣੇ ਕੁਝ ਨਿਕਲ ਕੇ ਆਏ ਸੀ। ਹਾਂ, ਇੱਕ ਜਿਹੜਾ ਖੁਦ ਮੁਖਤਿਆਰੀ ਚਾਹੁੰਦਾ ਸੀ ਖਹਿਰਾ ਸਾਹਿਬ, ਉਹ ਨਹੀਂ ਆਏ ਤੇ ਉਹ ਥੋੜ੍ਹਾ ਜਿਹਾ ਭੀੜ ਤੋਂ ਪਾਸੇ ਰਹਿ ਗਏ। ਉੱਦਾਂ ਘਰੇ ਬੈਠ ਕੇ ਉਹਨਾਂ ਨੇ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਲਾਈਵ ਹੋ ਕੇ ਕਿ ਭਗਵੰਤ ਮਾਨ ਧੱਕਾ ਕਰਦਾ, ਇੱਥੇ ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈਗੀ, ਇਹੋ ਜਿਹਾ ਕੁਝ ਜਿਵੇਂ ਉਹ ਤੱਥਾਂ ਦੇ ਨਾਲ ਕਹਿੰਦੇ ਹੁੰਦੇ ਸਾਡੇ ਕੋਲ ਸਬੂਤ ਵਾਲੇ, ਉਸ ਹਿਸਾਬ ਨਾਲ ਉਹਨੇ ਗੱਲ ਕਹਿਣ ਦੀ ਕੋਸ਼ਿਸ਼ ਕੀਤੀ। ਕੁੱਲ ਮਿਲਾ ਕੇ ਜੇ ਮੈਂ ਗੱਲ ਸੱਚ, ਇੱਕ ਚਿਹਰਾ ਹੋਰ ਬਚ ਗਿਆ, ਸੀਐਮ ਸਾਹਿਬ ਸਾਬਕਾ ਐਕਸ ਜਿਹੜੇ ਹੈ, ਉਹ ਹੈ ਚਰਨਜੀਤ ਚੰਨੀ। ਤੇ ਇੱਕ SHO Channi ਸਾਹਿਬ ਗੱਡੀ ਵਿੱਚ ਬੈਠੇ ਨੇ, ਉਹ ਕਹਿ ਰਹੇ ਨੇ, ਕਹਿੰਦੇ ਤੁਹਾਨੂੰ ਘਰ ਤੋਂ ਬਾਹਰ ਜਾਣ ਦੇ ਆਰਡਰ ਨਹੀਂ ਹੈਗੇ, ਸਾਡੀ ਰਿਕੁਐਸਟ ਹੈ ਤੁਸੀਂ ਮੰਨ ਲਓ। ਜਾਣੀ ਕਿ ਇਹ ਲੋਕ ਆਪਣੀ ਔਕਾਤ ਕੀ ਹੈ ਮੀਡੀਆ ਸਾਹਮਣੇ ਦਿਖਾ ਦਿੰਦੇ ਨੇ। ਭਾਵੇਂ ਸਾਬਕਾ ਸੀਐਮ ਨੇ, ਪਰ ਥੋੜ੍ਹੀ ਬਹੁਤੀ ਅਕਲ ਤਾਂ ਹੁੰਦੀ ਹੈ ਬੰਦੇ ਨੂੰ। ਇੱਕ SHO rank ਦਾ ਬੰਦਾ, ਜਾਣੀ ਕਿ ਜਦੋਂ ਪਾਵਰ ਵਿੱਚ ਨਹੀਂ ਹੁੰਦੇ ਤੁਸੀਂ, ਸਾਡੀ ਕਹਿ ਲਈਏ ਕੁੱਤੇ ਜਿੰਨੀ ਵੀ ਔਕਾਤ ਨਹੀਂ ਹੁੰਦੀ। SHO ਸਾਹਿਬ ਦੇ ਕੋਲ ਜਿਹੜੀ ਪਾਵਰ ਹੈ, ਵਰਦੀ ਹੈ, ਪ੍ਰਸ਼ਾਸਨ ਦੇ ਵਿੱਚ ਕੰਮ ਕਰਦੇ ਨੇ, ਉਹ ਕਹਿ ਸਕਦੇ ਨੇ, ਅਗਲੇ ਕੋਲੇ ਪਾਵਰ ਦਿੱਤੀ ਹੋਈ ਹੈ। ਉਹ ਕਹਿੰਦੇ ਨਹੀਂ ਜੀ, ਤੁਸੀਂ ਘਰ ਤੋਂ ਬਾਹਰ ਨਹੀਂ ਜਾ ਸਕਦੇ, ਸਾਡੇ ਕੋਲੇ ਆਰਡਰ ਨੇ ਵੱਡੇ ਅਫਸਰਾਂ ਦੇ। ਇਹ ਸੱਚਾਈ ਹੈ। ਜਾਣੀ ਕਿ ਕੁੱਲ ਮਿਲਾ ਕੇ ਪੰਜਾਬ ਨੂੰ ਬਚਾਉਣ ਵਾਲੇ ਜਿਹੜੇ ਇਕੱਠੇ ਹੋ ਰਹੇ ਸੀ, ਇਹਨਾਂ ਨੇ ਕੜ੍ਹੀ ਘੋਲੀ ਪੂਰੀ, ਆਪਣੀ ਔਕਾਤ, ਆਪਣਾ ਜਲੂਸ ਖੁਦ ਵੱਡਾ, ਬਹੁਤ ਵੱਡਾ ਕਢਵਾਇਆ ਇਹਨਾਂ ਨੇ। ਤੇ ਹੁਣ ਮੈਂ ਗੱਲ ਦੋ ਬੰਦਿਆਂ ਦੀ ਕਰਕੇ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, simranjit mann ਤੇ lakhasidhana ਤੇ bhana sidhu, ਚਲੋ ਉਹ ਤਾਂ ਜੇਲ੍ਹ ਵਿੱਚ ਬੈਠਾ। ਇਹਨਾਂ ਦੀ ਇੱਕ ਤਿੱਕੜੀ ਹੈ, ਇਹ ਤਿੱਕੜੀ ਖਿਚੜੀ ਕੀ ਪਕਾ ਰਹੀ ਹੈ ਤੇ ਲੋਕਾਂ ਦੇ ਸਾਹਮਣੇ ਕੀ ਆਉਣਾ ਹੈ, ਇੱਥੋਂ ਸਾਫ਼ ਹੋ ਜਾਂਦਾ ਹੈ ਕਿ ਭਾਨੇ ਸਿੱਧੂ ਨੂੰ ਤਕਰੀਬਨ ਤਕਰੀਬਨ ਇਹ ਦੋਸ਼ੀ ਬਣਾ ਕੇ, ਹਾਲਾਂਕਿ ਜਿਹੜੇ ਉਹਦੇ ਪਰਚੇ ਨੇ ਉਹਦੇ ਤੇ ਪਏ ਉਹ ਨਿੱਜੀ ਨੇ, ਪਰ ਇਹ ਲੱਖੇ ਤੇ ਮਾਨ ਵਰਗਿਆਂ ਨੇ ਇਹੋ ਜਿਹਾ ਤਾਣਾ ਬਾਣਾ ਬੁਣ ਦਿੱਤਾ ਕਿ ਉਹਨੂੰ ਉਲਝਾ ਕੇ ਰੱਖਣਗੇ, ਉਹ ਜੇਲ੍ਹ ਵਿੱਚ ਹੀ ਰਹੂਗਾ, 5-4 ਮਹੀਨੇ ਜੇਲ੍ਹ ਵਿੱਚ ਕੱਟੂਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਭਾਵੇਂ ਲੱਖੇ ਵਰਗੇ ਲੋਕਾਂ ਨੂੰ ਮੂਰਖ ਬਣਾਈ ਜਾਣ ਕਿ ਅਸੀਂ ਪੁਲਿਸ ਤੇ ਸਰਕਾਰ ਤੇ ਦਬਾਅ ਪਾ ਲਿਆ, ਸਰਕਾਰ ਛੱਡੂਗੀ, ਕਦੇ ਨਹੀਂ ਹੋ ਸਕਦਾ, ਬਿਲਕੁਲ ਨਹੀਂ ਹੋ ਸਕਦਾ। ਜੇ 5-7 ਹਜ਼ਾਰ ਬੰਦਾ ਇਕੱਠਾ ਹੋ ਕੇ 2 ਕਰੋੜ 75 ਲੱਖ ਲੋਕਾਂ ਨੂੰ ਜਿਹੜੇ ਪੰਜਾਬ ਦੇ ਵਸਿੰਦੇ ਨੇ ਮੂਰਖ ਬਣਾਊਗਾ, ਤਾਂ ਪੰਜਾਬ ਦੇ ਲੋਕ ਸਿਆਣੇ ਨੇ, ਸਮਝਦੇ ਨੇ ਇਹਨਾਂ ਗੱਲਾਂ ਨੂੰ, ਕਿਸੇ ਦੀ ਚਾਲ ਵਿੱਚ ਪੰਜਾਬ ਦੇ ਲੋਕ ਨਹੀਂ ਫਸਣਗੇ। ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਕੱਲ੍ਹ ਵੀ ਸ਼ਾਇਦ ਇੱਕ ਛੋਟੀ ਜਿਹੀ ਗੱਲ ਕੀਤੀ ਸੀ, ਪਰ ਅੱਜ ਜਿਹੜੀ ਮੈਂ ਗੱਲ ਕਰਨੀ ਹੈ, ਹੁਣ ਲੱਖਾ, ਭਾਨਾ ਤੇ simranjit mann, ਲੱਖੇ ਦੀ ਤਾਂ ਸਿੱਧਮ ਸਿੱਧੀ ਜਿਹੜੀ ਗੱਲਬਾਤ ਹੈਗੀ ਆ, ਉਹ ਜਿਹੜਾ ਬਾਦਲਾਂ ਦਾ ਏਜੰਡਾ, ਭਾਵੇਂ ਉੱਪਰੋਂ ਵੀ ਕਈ ਬੰਦੇ ਗੱਲਾਂ ਕਰਦੇ, ਚਲੋ ਮੈਂ ਉੱਧਰ ਨਹੀਂ ਜਾਣਾ। ਉਹਨੇ ਬਠਿੰਡੇ ਤੋਂ ਬਾਦਲਾਂ ਨੂੰ ਜਿਤਾਉਣ ਵਾਸਤੇ ਪੰਜ ਚਾਰ ਥੈਲੀਆਂ ਰੁਪਈਆਂ ਦੀਆਂ ਲੈ ਲੈਣੀਆਂ ਨੇ, ਪਹਿਲਾਂ ਵੀ ਲੈਂਦੇ ਰਹੇ ਨੇ ਖਹਿਰੇ ਵਰਗੇ, ਹੁਣ ਲੱਖਾ ਲੈ ਲਊਗਾ, ਬਸ ਉਹਦੀ ਤਾਂ ਇੰਨੀ ਕੁ ਗੇਮ ਹੈ। ਜਿਹੜਾ ਸਿਮਰਨਜੀਤ ਮਾਨ ਹੈਗਾ, ਇਹਦੀ ਗੇਮ ਜਿਹੜੀ ਹੈ ਇਹ ਘਾਤਕ ਸਿੱਧ ਹੋਊਗੀ, ਕਿਉਂਕਿ ਇਹਨੇ ਦੋ ਸ਼ਿਕਾਰ ਤਕਰੀਬਨ ਤਿਆਰ ਕਰ ਲਏ, ਇੱਕ ਤਾਂ ਮਾਨਸਾ ਵਾਲਾ ਝੋਟਾ ਤੇ ਇੱਕ ਹੈਗਾ bhana sidhu. ਜਾਣੀ ਕੋਈ ਨਾ ਕੋਈ ਘਟਨਾ ਇਲੈਕਸ਼ਨ ਤੋਂ ਪਹਿਲਾਂ ਵਾਪਰ ਸਕਦੀ ਹੈ। ਇਹ ਜੱਜਮੈਂਟ ਨੇ ਜਿਹੜੇ ਬੁੱਧੀਜੀਵੀ ਲੋਕ ਨੇ। ਮਤਲਬ ਕਿ ਜਦੋਂ ਸੰਗਰੂਰ ਤੇ ਚੋਣ ਲੜਨੀ ਹੈ, ਉਦੋਂ ਪਹਿਲਾਂ ਇੱਕ ਸ਼ਹੀਦ ਚਾਹੀਦਾ, ਹੋ ਸਕਦਾ ਦੋ ਮਿਲ ਜਾਣ, ਤੇ ਉਹ ਦੋ ਸ਼ਹੀਦ ਜਦੋਂ ਹੋ ਗਏ, ਉਦੋਂ ਬਾਅਦ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਫਿਰ ਸੰਗਰੂਰ ਸੀਟ ਵੱਲ ਥੋੜ੍ਹਾ ਜਿਹਾ ਧਿਆਨ ਦੇਣਗੇ। ਹਾਲਾਂਕਿ ਸਾਰੇ ਪੰਜਾਬ ਨੂੰ ਲੋੜ ਨਹੀਂ, ਪਰ ਜਿਹੜੀ ਕੌਮ ਦੇ ਘੜਾਮ ਚੌਧਰੀ ਨੇ ਫਿਰ ਉਹ ਮਾਨ ਵੱਲ ਥੋੜ੍ਹਾ ਜਿਹਾ ਰੁੱਖ ਕਰਦੇ ਹੁੰਦੇ ਆ। ਮਾਨ ਸਾਹਿਬ ਕੌਮ ਦੇ ਜਰਨੈਲ ਨੇ ਜੀ, ਆਹ ਦੇਖੋ ਦੋ ਸ਼ਹੀਦ ਹੋ ਗਏ ਜੀ, ਮਾਨ ਸਾਹਿਬ ਦੀ ਕੁਰਬਾਨੀ ਹੈ ਤੇ ਮਾਨ ਸਾਹਿਬ ਨੂੰ ਵੋਟਾਂ ਪਾ ਕੇ ਹੁਣ ਐਮਪੀ ਦੁਬਾਰਾ ਬਣਾ ਦਿਓ। ਬਸ ਇੰਨੀ ਕੁ ਗੇਮ ਹੈ। ਪਰ ਇੱਕ ਗੱਲ ਮੈਂ ਕਹੂੰਗਾ ਮਿੱਤਰੋ ਹਿੱਕ ਠੋਕ ਕੇ ਕਿ ਭਗਵੰਤ ਮਾਨ ਨੇ ਇਹਨਾਂ ਦੀਆਂ ਚੀਕਾਂ ਬਹੁਤ ਕਢਾਈਆਂ ਨੇ। ਭਗਵੰਤ ਮਾਨ ਇੱਧਰਲੀ ਇੱਧਰ ਹੋ ਜੇ ਨਾ ਤਾਂ ਭਾਨੇ ਸਿੱਧੂ ਨੂੰ ਰਿਹਾ ਕਰਨਗੇ ਉਹ, ਇਹ ਗਰੰਟੀ ਹੈ। ਹਾਲਾਂਕਿ ਉਹਨਾਂ ਦਾ ਕੋਈ ਰੋਲ ਨਹੀਂ, ਪ੍ਰਸ਼ਾਸਨ ਕੰਮ ਕਰ ਰਿਹਾ। ਦੂਜੀ ਗੱਲ ਜਿਹੜੀ ਕਹਿਣੀ ਹੈ, ਸੰਗਰੂਰ ਸੀਟ ਜਿਹੜੀ ਹੈ ਨਾ, ਉਹ ਕਿਸੇ ਵੀ ਹਾਲਤ ਵਿੱਚ ਭਗਵੰਤ ਮਾਨ ਛੱਡੂਗਾ ਨਹੀਂ, ਭਾਵੇਂ ਅਕਾਲੀ ਟੱਕਰ ਲਾ ਲੈਣ, ਭਾਵੇਂ ਕਾਂਗਰਸੀ ਲਾ ਲੈਣ, ਭਾਵੇਂ ਲੱਖੇ ਵਰਗੇ, ਭਾਵੇਂ ਮਾਨ ਵਰਗੇ, ਜਿੱਥੇ ਵੀ ਜ਼ੋਰ ਲੱਗਣਾ ਲਾ ਲੈਣ। ਤੇ ਇਹ ਹੁਣ ਖੁੱਲ੍ਹਮ ਖੁੱਲ੍ਹਾ ਚੈਲੰਜ ਹੋ ਗਿਆ ਕਿ ਮਾਨ ਤੇ ਲੱਖਾ ਇਹਨਾਂ ਦੀ ਗੇਮ ਸੰਗਰੂਰ ਨੂੰ ਜਿੱਤਣਾ ਤੇ ਬਠਿੰਡੇ ਤੋਂ ਬਾਦਲਾਂ ਨੂੰ ਜਿਤਾਉਣਾ, ਬਸ ਇੰਨੀ ਕੁ ਹੈ। ਤੇ ਪੰਜਾਬ ਦੇ ਲੋਕੋ ਗੁੰਮਰਾਹ ਨਾ ਹੋਵੋ, ਬਚੋ ਇਹਨਾਂ ਖੱਚਾਂ ਤੋਂ, ਇਹਨਾਂ ਕਤੀੜਾਂ ਤੋਂ। ਹੁਣ ਜੇ ਲੱਖੇ ਵਰਗੇ ਤੁਸੀਂ ਬਾਰ-ਬਾਰ ਗੱਲ ਕਰੋਗੇ ਮੈਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਮੇਰੀ ਜਿਹੜੀ ਵਿਚਾਰ ਹੁੰਦੀ ਹੈ ਕਿਸੇ ਪਰਸਨਲ ਅਸੀਂ ਬੰਦੇ ਨੂੰ ਟਾਰਗੇਟ ਨਹੀਂ ਕਰਦੇ, ਅਸੀਂ ਉਹਦੀ ਜਿਹੜੀ ਕਰਤ ਵਿੱਦਿਆ, ਉਹਦੀ ਜਿਹੜੀ ਕਰਤੂਤ, ਉਹਦੀ ਬੋਲਬਾਣੀ ਹੈ, ਅਸੀਂ ਉਹਨੂੰ ਟਾਰਗੇਟ ਕਰਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।